ਇਹ ਆਪਾਂ ਖੜ੍ਹੇ ਹਾਂ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ। ਆਹ ਜਿੱਧਰ ਵੀ ਵੇਖੋ ਤੁਸੀਂ, ਇਹੀ ਗਲਤੀਆਂ ਅਕਾਲੀ ਸਰਕਾਰ ਨੇ ਕੀਤੀਆਂ ਸੀ ਤੇ ਇਹੀ ਗਲਤੀਆਂ ਜਿਹੜੀਆਂ ਵਾ ਮਾਨ ਸਰਕਾਰ ਕਰ ਰਹੀ ਹੁਣ। ਇਹ ਕਿੱਡੀ ਮਾੜੀ ਗੱਲ ਹੈ, ਇੱਕ ਬੰਨੇ ਗੁਰਬਾਣੀ ਚੱਲ ਰਹੀ ਆ ਤੇ ਇੱਕ ਬੰਨੇ ਆਪਣੀ ਪਬਲਿਸਿਟੀ ਪੰਜਾਬ ਸਰਕਾਰ ਕਰ ਰਹੀ ਆ। ਇਹ ਮਾਨ ਸਾਹਿਬ, ਆਪਣੇ 'ਚ ਤੇ ਦੂਜੀਆਂ ਸਰਕਾਰਾਂ 'ਚ ਫਰਕ ਕੀ ਰਹਿ ਗਿਆ? ਇਹ ਐਡਵਰਟਾਈਜ਼ਮੈਂਟ ਅਸੀਂ ਹੋਰ ਵੀ ਜਗ੍ਹਾ ਤੇ ਕਰ ਸਕਦੇ ਹਾਂ, ਪਰ ਬਹੁਤ ਮਾੜੀ ਗੱਲ ਆ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਆ ਜਿਹੜਾ ਕੰਮ ਹੋ ਰਿਹਾ। ਆਲੇ ਦੁਆਲੇ ਵੇਖੋ। ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲਾ ਰਸਤਾ ਵਾ। ਇਹ ਸਾਹਮਣੇ ਸਕਰੀਨਾਂ ਤੇ ਗੁਰੂ ਰਾਮਦਾਸ ਮਹਾਰਾਜ ਦੀ ਗੁਰਬਾਣੀ ਚੱਲ ਰਹੀ ਹੈ ਜੀ ਗੁਰੂ ਘਰ ਦੇ ਵਿੱਚੋਂ। ਤੇ ਆਹ ਤੁਸੀਂ ਵੇਖ ਰਹੇ ਹੋ ਬਾਹਰ ਸਾਰਾ। ਤੇ ਇੱਧਰ ਵੇਖੋ ਸਾਡੇ ਦੂਜੇ ਬੰਨੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ। ਦੇਖੋ, ਇਹ ਗੱਲ ਬਿਲਕੁਲ ਸਹੀ ਨਹੀਂ ਹੈ ਮਾਨ ਸਾਹਿਬ, ਹੱਥ ਜੋੜ ਕੇ ਬੇਨਤੀ ਆ ਵੀ ਇਹ ਕੰਮ ਜਿਹੜਾ ਵਾ ਬਹੁਤ ਗਲਤ ਹੈ ਤੇ ਮੰਦਭਾਗੀ ਗੱਲ ਹੈ।
ਅਨਾਥ ਦੀਨ ਆਸਵੰਤ। ਨਾਮ ਸੁਆਮੀ ਮਨ ਹੈ ਮੰਤ। ਨਾਮ ਸੁਆਮੀ ਮਨ ਮੰਤ। ਨਾਮ ਸੁਆਮੀ ਮਨ ਮੰਤ।
ਇਹ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲਾ ਰਸਤਾ ਜੀ। ਤੇ ਆਹ ਪੰਜਾਬ ਸਰਕਾਰ ਦੇ ਕੰਮ ਵੇਖ ਲਓ, ਇਹੀ ਕੰਮ ਬਾਦਲਾਂ ਨੇ ਕੀਤੇ ਸੀ ਤੇ ਲੱਭੇ ਨਹੀਂ ਬਾਅਦ ਚੋਂ। ਤੇ ਇੱਧਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਗੁਰਬਾਣੀ ਚੱਲ ਰਹੀ ਹੈ। ਇਹ ਸਰਕਾਰ ਦੀਆਂ ਐਡਵਰਟਾਈਜ਼ਮੈਂਟ ਕੀ ਜ਼ਰੂਰੀ ਸਾਡੇ ਲਈ? ਇਹ ਇੱਕ ਬੰਨੇ ਗੁਰਬਾਣੀ ਚੱਲ ਰਹੀ ਹੈ ਜੀ ਤੇ ਇੱਕ ਬੰਨੇ ਆਹ ਐਡਾਂ ਚੱਲ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਸੀਂ ਦੇਖ ਰਹੇ ਆ ਵੀਡੀਓ, ਇਹ ਪੰਜਾਬ ਸਰਕਾਰ ਦੇ ਕੰਮ ਵੇਖ ਲਓ ਪੁੱਠੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਇੱਕ ਬੰਨੇ ਕੀਰਤਨ ਚੱਲ ਰਿਹਾ ਸਾਹਮਣੇ। ਤੇ ਇੱਕ ਬੰਨੇ ਆਹ ਕੰਮ ਵੇਖ ਲਓ ਇਹਨਾਂ ਦੇ। ਇਹ ਕਿੱਡੀ ਮਾੜੀ ਗੱਲ ਆ। ਕੀ ਗੱਲ, ਇਹੀ ਕੰਮ ਪੰਜਾਬ ਸਰਕਾਰ ਨੇ ਪਹਿਲਾਂ ਕੀਤੇ ਸੀਗੇ, ਜਿਹੜੀਆਂ ਸਰਕਾਰਾਂ ਆਈਆਂ ਸੀਗੀਆਂ ਨਾ ਅਕਾਲੀ ਦਲ ਦੀਆਂ, ਇਹੀ ਕੰਮ ਕੀਤੇ ਸੀ ਤੇ ਅੱਜ ਉਹ ਲੱਭੀਆਂ ਨਹੀਂ। ਸੋ ਮਾਨ ਸਾਹਿਬ, ਗੁਰੂ ਘਰ ਨੂੰ ਤਾਂ ਛੱਡ ਦਿਓ, ਗੁਰੂ ਘਰ ਦੇ ਬਾਹਰ ਐਡਵਰਟਾਈਜ਼ਮੈਂਟ ਚੰਗੀਆਂ ਲੱਗਦੀਆਂ? ਸੰਗਤ ਜਾਂਦੀ ਆ, ਰੱਬ ਰੱਬ ਕਰਦੀ ਜਾਂਦੀ, ਗੁਰਬਾਣੀ ਸੁਣਨ ਆਉਂਦੇ ਆ, ਤੁਹਾਡੀਆਂ ਐਡਾਂ ਵੇਖਣ ਨਹੀਂ ਆਉਂਦੇ। ਇਹ ਜਿਹੜਾ ਤੁਹਾਡਾ ਕੰਮ ਕੀਤਾ ਵਾ ਜਾਂ ਜੋ ਵੀ ਆ, ਤੁਸੀਂ ਬਾਹਰ ਐਡਵਰਟਾਈਜ਼ਮੈਂਟ ਕਰੋ ਜਿੱਥੇ ਕਰਨੀ ਆ, ਪਰ ਤੁਸੀਂ ਇਹ ਜਿਹੜਾ ਚੰਗੀ ਨਹੀਂ ਗੱਲ, ਸ਼ੋਭਾ ਨਹੀਂ ਦਿੰਦੀ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇਹ ਕੰਮ ਇੱਥੇ ਨਾ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।